Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸਿੱਧੂ ਮੂਸੇਵਾਲੇ ਦਾ ਜਲਵਾ ਅੱਜ ਵੀ ਓਨਾ ਹੀ ਬਰਕਰਾਰ ਹੈ ਜਿੰਨਾ ਉਸਦੇ ਜਿਉਂਦੇ ਜੀ ਸੀ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਬੇਸ਼ੱਕ ਦੁਨੀਆ ਦੇ ਵਿੱਚ ਨਹੀਂ, ਪਰ ਉਸਦੇ ਗੀਤ ਅੱਜ ਵੀ ਉਸੇ ਤਰ੍ਹਾਂ ਚੱਲਦੇ ਨੇ। ਤਾਂ ਹੁਣ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਬਰੋਟਾ ਜਲਦ ਰਿਲੀਜ਼ ਹੋਣ ਜਾ ਰਿਹਾ। ਤਾਂ ਅੱਜ ਗੀਤ ਦਾ ਟੀਜ਼ਰ ਰਿਲੀਜ਼ ਹੋਇਆ ਸੀ, ਤਾਂ ਮਹਿਜ਼ ਪੰਜ ਘੰਟਿਆਂ ਦੇ ਵਿੱਚ ਹੀ ਫੈਨਸ ਨੇ ਦਿਖਾ ਦਿੱਤਾ ਕਿ ਸਿੱਧੂ ਚਾਹੇ ਨਹੀਂ ਹੈ, ਪਰ ਉਸ ਨੂੰ ਪਿਆਰ ਕਰਨ ਵਾਲੇ ਅੱਜ ਵੀ ਉਸੇ ਤਰ੍ਹਾਂ ਉਸ ਨੂੰ ਓਨਾ ਹੀ ਪਿਆਰ ਕਰਦੇ ਨੇ ਜਿੰਨਾ ਉਸ ਨੂੰ ਜਿਉਂਦੇ ਜੀ ਕਰਦੇ ਸੀ। ਤਾਂ ਦੋ ਮਿਲੀਅਨ ਕਮੈਂਟ ਦੀ ਇੱਕ ਸ਼ਰਤ ਕਹਿ ਸਕਦੇ ਹਾਂ ਰੱਖੀ ਗਈ ਸੀ ਕਿ ਜਦੋਂ ਦੋ ਮਿਲੀਅਨ ਕਮੈਂਟ ਹੋ ਜਾਣਗੇ ਤਾਂ ਗਾਣਾ ਰਿਲੀਜ਼ ਕਰ ਦਿੱਤਾ ਜਾਵੇਗਾ। ਤਾਂ ਤੁਸੀਂ ਫੈਨਸ ਦਾ ਪਿਆਰ ਦੇਖੋ ਕਿ ਸਿਰਫ ਪੰਜ ਘੰਟਿਆਂ ਦੇ ਵਿੱਚ ਹੀ ਦੋ ਮਿਲੀਅਨ ਤੋਂ ਵੱਧ ਕਮੈਂਟ ਹੋ ਗਏ ਨੇ ਅਤੇ ਮਿਲੀਅਨਾਂ ਦੇ ਵਿੱਚ ਹੀ ਲਾਈਕ ਹੋ ਗਏ ਨੇ, ਵਿਊ ਹੋ ਗਏ ਨੇ। ਯੂਟਿਊਬ ਤੇ Trending ਇੱਕ ਦੇ ਵਿੱਚ ਟੀਜ਼ਰ ਛਾਇਆ ਹੋਇਆ। ਤਾਂ ਸਿੱਧੂ ਮੂਸੇਵਾਲਾ ਹਮੇਸ਼ਾ ਪੰਜਾਬ ਦੀ ਗੱਲ ਕਰਦਾ ਸੀ, ਤਾਂ ਉੱਥੇ ਹੀ ਆਪਣੇ ਰਿਸ਼ਤਿਆਂ ਨੂੰ ਲੈ ਕੇ ਉਹਨਾਂ ਦੀ ਵੀ ਗੱਲ ਜ਼ਰੂਰ ਕਰਦਾ ਸੀ। ਮੂਸੇਵਾਲੇ ਨੇ ਇੱਕ ਗੀਤ ਦੇ ਵਿੱਚ ਪਹਿਲਾਂ ਵੀ ਆਪਣੀ ਦਾਦੀ Jaswant Kaur ਦਾ ਜ਼ਿਕਰ ਕੀਤਾ ਸੀ। ਤਾਂ ਹੁਣ ਬਰੋਟਾ ਗੀਤ ਦਾ ਜਿਹੜਾ ਟੀਜ਼ਰ ਰਿਲੀਜ਼ ਹੋਇਆ, ਤਾਂ ਇਸ ਦੇ ਵਿੱਚ ਵੀ ਜਿੱਥੇ ਉਹ ਆਪਣੇ ਆਪ ਨੂੰ ਖੱਬੀ ਖਾਨ ਕਹਿੰਦਾ ਹੈ, ਤਾਂ ਉੱਥੇ ਉਹ ਆਪਣੀ ਦਾਦੀ Jaswant Kaur ਦਾ ਵੀ ਜ਼ਿਕਰ ਕਰਦਾ ਹੈ। ਤਾਂ ਪੋਤਾ Jaswant Kaur ਦਾ ਦੁਬਾਰਾ ਤੋਂ Trending ਦੇ ਵਿੱਚ ਹੈ। ਬਹੁਤ ਵੱਡੀ ਗੱਲ ਹੈ ਕਿ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਅੱਜ ਵੀ ਚਟਾਨ ਵਾਂਗਰਾਂ ਉਸ ਦੇ ਨਾਲ ਖੜੇ ਨੇ, ਉਸ ਨੂੰ ਪਿਆਰ ਕਰਦੇ ਨੇ, ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਕਲਾਕਾਰ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਉਸ ਦੀ ਪਪੂਲੈਰਿਟੀ ਦੇ ਵਿੱਚ ਅਸਰ ਪੈਂਦਾ ਹੈ, ਫਰਕ ਪੈਂਦਾ ਹੈ, ਉਸਦੇ ਫੈਨ ਡਿਵਾਈਡ ਹੋ ਜਾਂਦੇ ਨੇ। ਪਰ ਸਿੱਧੂ ਮੂਸੇਵਾਲੇ ਦੇ ਨਾਲ ਕੱਟੜ ਫੈਨਾਂ ਦਾ ਜਿਹੜਾ ਕਾਫਲਾ ਅੱਜ ਵੀ ਉਸੇ ਤਰ੍ਹਾਂ ਨਾਲ ਚੱਲ ਰਿਹਾ। ਤਾਂ ਸਿੱਧੂ ਮੂਸੇਵਾਲੇ ਦਾ ਗੀਤ ਬਰੋਟਾ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਤੁਹਾਨੂੰ ਸੁਣਨ ਨੂੰ ਮਿਲੇਗਾ। ਕੰਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਕੜਕਦੀ ਆਵਾਜ਼ ਤੁਹਾਡੇ ਕੰਨਾਂ ਦੇ ਵਿੱਚ ਪਵੇਗੀ, ਉਸਦੇ ਲਿਖੇ ਕਲਮ ਦੇ ਵਿੱਚੋਂ ਐਸੇ ਬੋਲ। ਇਹ ਗਾਣਾ ਜੋ ਜਾਣਕਾਰੀ ਮਿਲੀ ਹੈ ਕਿ ਵੀਹ ਸੌ ਵੀਹ ਦੇ ਵਿੱਚ, ਜਾਣੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਿਆਰ ਕੀਤਾ ਗਿਆ ਸੀ। ਪਰ ਜਦੋਂ ਤੁਸੀਂ ਗਾਣੇ ਨੂੰ ਸੁਣਦੇ ਹੋ, ਇਸ ਟੀਜ਼ਰ ਦੇ ਵਿੱਚ ਸਿੱਧੂ ਦੀ ਆਵਾਜ਼ ਸੁਣਦੇ ਹੋ, ਤਾਂ ਤੁਹਾਨੂੰ ਬਿਲਕੁਲ ਫਰੈਸ਼ ਅੰਦਾਜ਼ ਨਜ਼ਰ ਆਉਂਦਾ ਸਿੱਧੂ ਮੂਸੇਵਾਲੇ ਦਾ। ਗੀਤ ਦਾ ਵੀਡੀਓ ਟਰੂ ਮੇਕਰਸ ਦਿਲਸ਼ੇਰ ਖੁਸ਼ਪਾਲ, ਸਾਰੇ ਬਾਕਮਾਲ ਨੌਜਵਾਨ ਨੇ ਜਿਹੜੇ ਕੰਮ ਕਰਦੇ ਨੇ। ਡੈਂਸ ਨੇ ਇਸ ਨੂੰ ਮਿਕਸ ਮਾਸਟਰ ਕੀਤਾ, ਦਾ ਕਿਡ ਨੇ ਇਸ ਦਾ ਮਿਊਜ਼ਿਕ ਤਿਆਰ ਕੀਤਾ। ਦਾ ਕਿਡ ਉਹ ਮਿਊਜ਼ਿਕ ਡਾਇਰੈਕਟਰ ਹੈ ਜਿਹੜਾ ਸਿੱਧੂ ਮੂਸੇਵਾਲਾ ਦੇ ਨਾਲ ਜੁੜਿਆ ਹੋਇਆ ਸੀ। ਹਮੇਸ਼ਾ ਸਿੱਧੂ ਦੇ ਗਾਣਿਆਂ ਦੇ ਵਿੱਚ ਨਵੀਂ ਵੰਨਗੀ ਦੇਖਣ ਨੂੰ ਮਿਲਦੀ ਸੀ। ਤਾਂ ਹੁਣ ਸਿੱਧੂ ਮੂਸੇਵਾਲਾ ਦੇ ਗਾਣੇ ਦਾ ਟੀਜ਼ਰ ਜਿੱਥੇ Trending ਇੱਕ ਤੇ ਹੈ, ਤਾਂ ਉੱਥੇ ਹੀ ਕੁਝ ਘੰਟਿਆਂ ਦੇ ਵਿੱਚ ਹੀ ਤੁਹਾਨੂੰ ਗਾਣਾ ਸੁਣਨ ਨੂੰ ਮਿਲੇਗਾ। ਸਿੱਧੂ ਮੂਸੇਵਾਲਾ ਦਾ ਬਰੋਟਾ ਗਾਣਾ ਨਵੇਂ ਅੰਦਾਜ਼ ਵਿੱਚ ਗਾਣਾ ਸੁਣਨ ਨੂੰ ਮਿਲੇਗਾ। ਸਿੱਧੂ ਮੂਸੇਵਾਲਾ ਦਾ ਬਰੋਟਾ ਸ਼ਬਦ ਬਹੁਤ ਜਣਿਆਂ ਨੂੰ ਨਹੀਂ ਪਤਾ ਹੋਣਾ।
ਕੀ ਹੈ, ਪਰ ਇਸ ਗੀਤ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਸਿੱਧੂ ਮੂਸੇਵਾਲੇ ਦੀਆਂ ਠੇਠ ਗੱਲਾਂ ਤੁਹਾਡੇ ਕੰਨਾਂ ਦੇ ਵਿੱਚ ਜ਼ਰੂਰ ਪੈਣਗੀਆਂ। ਪਰ ਵੱਡੀ ਗੱਲ ਇਹ ਹੈ ਕਿ ਜਦੋਂ ਹੀ ਟੀਜ਼ਰ ਆਉਂਦਾ ਹੈ ਤਾਂ ਸਿੱਧੂ ਮੂਸੇਵਾਲੇ ਦੇ ਫੈਨਸ ਝੁੰਡ ਬਣਾ ਕੇ ਇੱਕ ਤਰ੍ਹਾਂ ਦੇ ਕਹਿ ਸਕਦੇ ਆ ਕਿ ਠਾਹ ਠਾਹ ਕਮੈਂਟ ਹੁੰਦੇ ਨੇ, ਲਾਈਕ, ਵਿਊ, ਸ਼ੇਅਰ ਜੋ ਸਭ ਕੁਝ ਚੱਲਦਾ ਸੋਸ਼ਲ ਮੀਡੀਆ ਦਾ ਸ਼ਿੰਗਾਰ ਹੈ। ਤਾਂ ਸਿੱਧੂ ਮੂਸੇਵਾਲਾ ਸੋਸ਼ਲ ਮੀਡੀਆ ਦਾ ਅੱਜ ਵੀ ਟ੍ਰੈਂਡਿੰਗ ਹੈ, ਗੇਮ ਬਦਲਣ ਦੀ ਤਾਕਤ ਰੱਖਦਾ ਹੈ। ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਜੇ ਪੰਜ ਮਿਲੀਅਨ ਕਮੈਂਟ ਦਾ ਵੀ ਟਾਰਗੇਟ ਦੇ ਦਿੱਤਾ ਜਾਂਦਾ ਤਾਂ ਉਹ ਵੀ ਮੈਨੂੰ ਲੱਗਦਾ ਪੂਰਾ ਕਰ ਦੇਣਾ ਸੀ। ਬੱਲੇ ਬੱਲੇ ਟਿੱਬਿਆਂ ਦੇ ਪੁੱਤ ਨੇ ਕਰਾ ਦਿੱਤੀ ਹੈ, ਮਾਨਸਾ ਦੇ ਇਸ ਗੱਭਰੂ ਨੇ ਕਰਾ ਦਿੱਤੀ ਹੈ ਸਿੱਧੂ ਮੂਸੇਵਾਲਾ, ਤੇ ਇਸੇ ਲਈ ਉਸਦੇ ਮਾਪੇ ਮਾਣ ਕਰਦੇ ਨੇ। ਪਿਤਾ ਬਲਕੌਰ ਸਿੰਘ ਨੇ ਪਿਤਾ ਬਲਕੌਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਮੇਰੇ ਪੁੱਤ ਦੇ ਬਰਾਬਰ ਕੋਈ ਵੀ ਗਾਣਾ ਰਿਲੀਜ਼ ਕਰਕੇ ਦਿਖਾਵੇ, ਤਾਂ ਉਹਨਾਂ ਨੇ ਸਿੱਧਾ ਚੈਲੰਜ ਕੀਤਾ ਸੀ। ਤਾਂ ਬੜੇ ਕਲਾਕਾਰ ਮੈਦਾਨ ਦੇ ਵਿੱਚ ਨਿੱਤਰੇ ਵੀ ਨੇ, ਪਰ ਸਿੱਧੂ ਮੂਸੇਵਾਲੇ ਨੇ ਸਾਰੇ ਫਿੱਕੇ ਪਾ ਕੇ ਰੱਖ ਦਿੱਤੇ ਨੇ ਤੇ ਕੁਝ ਹੀ ਘੰਟਿਆਂ ਦੇ ਵਿੱਚ ਤੁਹਾਨੂੰ ਬਰੋਟਾ ਗਾਣਾ ਸੁਣਨ ਨੂੰ ਮਿਲੇਗਾ। ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ, ਅੱਠਵਾਂ ਗਾਣਾ ਜੋ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਰਿਲੀਜ਼ ਹੋਣਾ ਹੈ, ਪਰ ਇਸ ਵਾਰ ਦਾ ਨਜ਼ਾਰਾ ਕੁਝ ਵੱਖਰਾ ਹੀ ਹੈ। ਹਾਲਾਂਕਿ ਪਹਿਲਾਂ ਵੀ ਗੀਤ ਰਿਲੀਜ਼ ਹੋਏ ਨੇ, ਪਰ ਇਸ ਵਾਰ ਨਜ਼ਾਰਾ ਵੱਖਰਾ ਹੈ। ਤਾਂ ਉਮੀਦ ਹੈ ਕਿ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨੇ ਜਿਹੜੇ ਉਹ ਇਸ ਗੀਤ ਦੇ ਰਿਲੀਜ਼ ਹੁੰਦੇ ਹੀ ਧਮਾਕਾ ਐਸਾ ਕਰਨਗੇ ਕਿ ਗਾਣੇ ਦੇ ਜਿਹੜੇ ਵਿਊਜ਼ ਨੇ ਤੁਸੀਂ ਆਪ ਅੰਦਾਜ਼ਾ ਲਾ ਲਓਗੇ ਕਿ ਬਿੱਲਬੋਰਡ ਛੋਟੀ ਚੀਜ਼ ਹੈ ਸਿੱਧੂ ਮੂਸੇਵਾਲਾ ਲਈ, ਤਾਂ ਉਸ ਤੋਂ ਵੀ ਕਈ ਉੱਪਰ ਦੀਆਂ ਗੱਲਾਂ ਹੋਣ ਵਾਲੀਆਂ ਨੇ। ਤਾਂ ਵੇਟ ਕਰੋ ਗਾਣਾ ਰਿਲੀਜ਼ ਹੋਣ ਦੀ ਤੇ ਉਸ ਤੋਂ ਬਾਅਦ ਨਜ਼ਾਰਾ ਜਿਹੜਾ ਹੋਵੇਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।